ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਵਾਗਤ ਹੈ ਜੀ। ਆਪਣੇ ਕੋਲੇ ਜੀ ਅੱਜ ਚਾਰ ਪਸ਼ੂ ਸੇਲ ਹੈ ਜੀ। ਦੋ ਵਹਿੜਾਂ ਤਾਜ਼ੀਆਂ ਸੂਈਆਂ ਵੀਆਂ ਜੀ ਤੇ ਦੋ ਮੱਝਾਂ ਜੀ। ਪਹਿਲੇ ਨੰਬਰ ਤੇ ਆ ਵਹਿੜਾ, ਤੀਜਾ ਸੂਆ ਜੀ। 2 ਦਿਨ ਹੋ ਗਏ ਇਹਨੂੰ ਸੂਈ ਨੂੰ ਜੀ। 10 ਤੋਂ 11 ਲੀਟਰ ਬੌਲਾ ਇਹਦੇ ਥੱਲੇ ਤਿਆਰ ਹੈ ਜੀ। ਇਹ ਇੱਕ ਥਣ ਤੋਂ ਤਿਲ ਆਈ, ਜਾਣੀ ਕਿ ਮਤਲਬ ਤਿੰਨ ਥਣ ਚੱਲਦੇ ਆ ਇਹਦੇ ਜੀ। ਮਗਰਲਾ ਕਵਹਿਣੀ ਵਾਲਾ ਥਣ ਇਹਦਾ ਖਰਾਬ ਹੈ ਜੀ ਇਹਦਾ। ਠੰਡੀ ਸੀਲ ਬਹੁਤ ਆ, ਚੋਣ ਬਹੁਤ ਚੰਗਾ ਜੀ। ਦੁੱਧ 16-17 ਲੀਟਰ ਦੇ ਦੂਗੀ ਜੀ ਇਹ। ਕੱਦ ਵਾਲੀ ਵਹਿੜ ਆ ਵੱਡੀ ਜੀ। ਮਗਰ ਵੱਛਾ ਬਾਈ, 2 ਦਿਨ ਹੋ ਗਏ ਇਹਨੂੰ ਸੂਈ ਨੂੰ ਜੀ। ਇੱਕ ਆਹ ਵਹਿੜ ਆ ਜੀ, ਦੂਜਾ ਸੂਆ ਵਹਿੜ ਆ ਇਹ, ਇਹਦੇ ਮਗਰ ਵੱਛੀ ਆ ਜੀ। 2-3 ਦਿਨ ਇਹਨੂੰ ਹੋ ਗਏ ਸੂਈ ਨੂੰ। ਇਹਦੇ ਥੱਲੇ 14 ਤੋਂ 15 ਲੀਟਰ ਬੌਲਾ ਇਸ ਟਾਈਮ ਤੇ ਤਿਆਰ ਆ ਜੀ। ਬੈਠਕਦਾਰ ਵਹਿੜ ਆ, ਥਣ ਲੇਵੇ ਦੀ ਬਹੁਤ ਸਾਫ਼ ਆ ਜੀ। 17, 16-17 ਲੀਟਰ ਦੁੱਧ ਦੇ ਦੂਗੀ ਜੀ ਇਹ। ਠੰਡੀ ਸੀਲ ਆ ਵਹਿੜ ਵੀ, ਚੋਣ ਚਾਣ ਬਹੁਤ ਚੰਗਾ ਜੀ। 14-15 ਲੀਟਰ ਬੌਲਾ ਹੁਣ ਤਿਆਰ ਆ ਇਹ ਥੱਲੇ। 3-4 ਦਿਨ ਹੋ ਗਏ ਇਹਨੂੰ ਸੂਈ ਨੂੰ ਬਾਈ ਇਹਨੂੰ। ਦੂਜਾ ਸੂਆ ਵਹਿੜ ਦਾ, ਕ੍ਰੋਸ ਵਹਿੜ ਆ ਜੀ। ਇੱਕ ਆ ਝੋਟੀ ਆ, ਤੀਜਾ ਸੂਆ ਜੀ। ਮਹੀਨੇ ਡੇਢ ਮਹੀਨੇ ਦੀ ਸੂਈ ਵੀ ਆ ਬਾਈ। 10 ਲੀਟਰ ਦੁੱਧ ਦੇ ਥੱਲੇ ਤਿਆਰ ਆ ਜੀ। ਵੱਡੀ ਆ, ਕੱਦ ਵਾਲੀ ਆ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਮੋਬਾਈਲ ਨੰਬਰ 8847518965, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ ਜੀ। ਵੱਡੀ ਆ ਪੂਰੀ ਕੱਦ ਵਾਲੀ ਮੱਝ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਜੀ। ਇੱਕ ਆ ਜੀ ਤੀਜਾ ਸੂਆ ਝੋਟੀ ਮੈਂਹ ਆ ਜੀ। ਮਹੀਨੇ ਦੇ ਲਵੇ ਇਹ ਸੂਈ ਵੀ ਆ ਜੀ। 10-11 ਲੀਟਰ ਦੁੱਧ ਇਹ ਥੱਲੇ ਤਿਆਰ ਆ ਜੀ। ਵੱਡੀ ਆ ਪੂਰੀ ਇਹ ਵੀ ਝੋਟੀ ਮੈਂਹ ਆ, ਤੀਜਾ ਸੂਆ। ਚੋਣ ਚਾਣ ਬਹੁਤ ਚੰਗਾ ਜੀ, ਸੀਲ ਸੂਲ ਬਹੁਤ ਹੈ ਇਹ ਵੀ ਜੀ। ਸੰਪਰਕ ਕਰ ਲਿਓ ਆਪਣੇ ਨਾਲ ਬਾਈ, ਜੇ ਕਿਸੇ ਨੇ ਵੀਰ ਭਰਾ ਨੇ ਕੋਈ ਵੀ ਪਸ਼ੂ ਖਰੀਦਣਾ ਹੋਵੇ ਜੀ। ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ 88475।